ਮਲੇਰਕੋਟਲਾ ਪੁਲਿਸ ਨੂੰ ਮਿਲੀ ਹੈ ਇੱਕ ਵੱਡੀ ਸਫਲਤਾ ਤੇ ਭਾਰੀ ਗਿਣਤੀ ਦੇ ਵਿੱਚ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ ਮਲੇਰਕੋਟਲਾ ਪੁਲਿਸ ਦੇ ਵੱਲੋਂ। ਜੀ ਹਾਂ, ਦੱਸ ਦਈਏ ਕਿ ਮਲੇਰਕੋਟਲਾ ਥਾਣੇ ਦੇ ਵਿੱਚ ਕਾਫੀ ਵੱਡੀ ਗਿਣਤੀ ਦੇ ਵਿੱਚ ਮੋਟਰਸਾਈਕਲ ਚੋਰੀ ਹੋਣ ਦੇ ਮਾਮਲੇ ਦਰਜ ਕੀਤੇ ਗਏ ਸਨ। ਇਸ ਦੌਰਾਨ ਐਸਐਸਪੀ ਮਲੇਰਕੋਟਲਾ ਨੇ ਆਪਣੀ ਪੁਲਿਸ ਨੂੰ ਅਲਰਟ ਹੁੰਦਿਆਂ ਕਿਹਾ ਹੈ ਕਿ ਇਸ ਮਾਮਲਿਆਂ ਦੀ ਤਫਤੀਸ਼ ਕੀਤੀ ਜਾਵੇ। ਐਸਐਸਪੀ ਮਲੇਰਕੋਟਲਾ ਦੇ ਹੁਕਮਾਂ ਦੇ ਤਹਿਤ ਮਲੇਰਕੋਟਲਾ ਪੁਲਿਸ ਨੂੰ ਵੱਡੀ ਸਫਲਤਾ ਮਿਲ ਗਈ ਹੈ ਤੇ ਉਹਨਾਂ ਨੇ ਲਵਪ੍ਰੀਤ ਤੇ ਜੈਕਮ ਮਸੀਹ ਨਾਂ ਦੇ ਦੋ ਬਦਮਾਸ਼ਾਂ ਨੂੰ ਕਾਬੂ ਕਰ ਲਿਆ ਹੈ, ਜਿਨ੍ਹਾਂ ਨੂੰ 4 ਦਿਨ ਦੇ ਰਿਮਾਂਡ ਤੇ ਰੱਖਿਆ ਗਿਆ ਹੈ। ਇਤਨਾ ਬਦਮਾਸ਼ਾਂ ਦੇ ਕੋਲੋਂ ਜਾਣਕਾਰੀ ਲੈਂਦਿਆਂ ਪਤਾ ਲੱਗਾ ਹੈ ਕਿ ਇਹਨਾਂ ਨੇ ਸਿਰਫ ਇੱਕ ਮੋਟਰਸਾਈਕਲ ਨਹੀਂ ਬਲਕਿ 15 ਮੋਟਰਸਾਈਕਲ ਚੋਰੀ ਕੀਤੇ ਸਨ, ਜਿਹੜੇ ਕਿ ਆਦਮ ਬਾਗ ਰੋਡ ਦੇ ਨੇੜੇ ਇਹਨਾਂ ਨੇ ਇੱਕ ਥਾਂ ਤੇ ਇਕੱਤਰ ਕਰਕੇ ਰੱਖੇ ਹੋਏ ਸਨ। ਜਦੋਂ ਐਸਐਸਪੀ ਨੇ ਪ੍ਰੈਸ ਕਾਨਫਰੰਸ ਕੀਤੀ, ਇਹਨਾਂ ਮੁਲਜ਼ਮਾਂ ਦੇ ਕੋਲੋਂ ਪੂਰੀ ਜਾਣਕਾਰੀ ਲਈ ਤੇ ਨਾਲ ਹੀ ਐਸਐਸਪੀ ਨੇ ਜਾਣਕਾਰੀ ਦਿੱਤੀ ਹੈ ਕਿ ਇਹ ਨੌਜਵਾਨ ਜਿਹੜੇ ਕਿ ਇਸ ਵਕਤ ਬਦਮਾਸ਼ ਬਣੇ ਹੋਏ ਨੇ, ਇਹ ਸਿਰਫ 24-25 ਸਾਲ ਦੇ ਨੌਜਵਾਨ ਨੇ ਪਰ ਬੇਰੁਜ਼ਗਾਰ ਨੇ। ਨਾਲ ਹੀ ਐਸਐਸਪੀ ਨੇ ਇਹ ਵੀ ਗੱਲ ਦੱਸੀ ਹੈ ਕਿ ਇਹ ਨੌਜਵਾਨ ਇਹਨਾਂ ਮੋਟਰਸਾਈਕਲਸ ਦੇ ਸਪੇਅਰ ਪਾਰਟ ਵੇਚਦੇ ਸਨ ਤੇ ਕਦੀ-ਕਦੀ ਜੇਕਰ ਇਹਨਾਂ ਨੂੰ ਕੋਈ ਵਪਾਰੀ ਮਿਲ ਜਾਂਦਾ ਸੀ ਤਾਂ ਇਹ ਮੋਟਰਸਾਈਕਲ ਹੀ ਵੇਚ ਦਿੰਦੇ ਸਨ। ਇੱਥੇ ਨਾਲ ਹੀ ਐਸਐਸਪੀ ਨੇ ਇਹ ਵੀ ਗੱਲ ਇਹਨਾਂ ਨੌਜਵਾਨਾਂ ਨੂੰ ਕਹੀ ਹੈ ਕਿ ਜੇਕਰ ਉਹ ਕੋਈ ਸਕਿੱਲ ਸਿੱਖ ਲੈਣ ਤਾਂ ਉਹਨਾਂ ਨੂੰ ਕਿਸੇ ਨੌਕਰੀ ਦੀ ਭਾਲ ਨਹੀਂ ਕਰਨੀ ਪਏਗੀ। ਅਗਰ ਉਹ ਅਜਿਹੇ ਕਾਰਜ ਕਰਨਗੇ ਤਾਂ ਉਹਨਾਂ ਲਈ ਤਾਂ ਇਹ ਖਤਰਾ ਹੈ ਹੀ, ਨਾਲ ਹੀ ਉਹਨਾਂ ਦੇ ਮਾਪਿਆਂ ਦਾ ਭਵਿੱਖ ਵੀ ਧੁੰਦਲਾ ਨਜ਼ਰ ਆਏਗਾ। ਇਸ ਕਰਕੇ ਐਸਐਸਪੀ ਮਲੇਰਕੋਟਲਾ ਨੇ ਇਹਨਾਂ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਇਹ ਆਪਣੇ ਕਿਸੇ ਚੰਗੇ ਕੰਮ ਦੇ ਵਿੱਚ ਲੱਗਣ। ਐਸਐਸਪੀ ਮਲੇਰਕੋਟਲਾ ਦੇ ਵੱਲੋਂ ਇਹ ਗੱਲ ਇਸ ਕਰਕੇ ਕਹੀ ਗਈ ਹੈ ਕਿਉਂਕਿ ਮਲੇਰਕੋਟਲਾ ਥਾਣੇ ਦੇ ਵਿੱਚ ਜਾਂ ਆਸ-ਪਾਸ ਦੇ ਇਲਾਕੇ ਦੇ ਵਿੱਚ ਇਹਨਾਂ ਦੋਵਾਂ ਨੌਜਵਾਨਾਂ ਤੇ ਪਹਿਲਾਂ ਕੋਈ ਵੀ ਪਰਚਾ ਨਹੀਂ ਸੀ। ਇਹ ਨਵੇਂ-ਨਵੇਂ ਹੀ ਇਸ ਕਾਲੇ ਧੰਦੇ ਦੇ ਵਿੱਚ ਆਏ ਨੇ। ਇਸ ਕਰਕੇ ਐਸਐਸਪੀ ਮਲੇਰਕੋਟਲਾ ਨੇ ਇਹਨਾਂ ਦੋਵਾਂ ਨੌਜਵਾਨਾਂ ਨੂੰ ਇਹ ਅਪੀਲ ਕੀਤੀ ਹੈ ਕਿ ਮਾੜੇ ਧੰਦੇ ਛੱਡ ਕੇ ਕਿਸੇ ਸਕਿੱਲ ਨੂੰ ਸਿੱਖਣ ਤੇ ਆਪਣਾ ਭਵਿੱਖ ਉਜਲਾ ਬਣਾਉਣ।